ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Gill Dress Designer ਦੇ ਵਿੱਚ। ਸਭ ਤੋਂ ਪਹਿਲਾਂ ਤੁਹਾਨੂੰ ਮੈਂ ਆਪਣੇ ਬਾਰੇ ਦੱਸ ਦਿਆਂ, ਮੇਰਾ ਜਿਹੜਾ ਪਿੰਡ ਆ ਉਹ ਪਿੰਡ ਸੀਵੀਆਂ, ਜ਼ਿਲ੍ਹਾ ਬਠਿੰਡਾ, ਪੰਜਾਬ ਦਾ ਰਹਿਣ ਵਾਲਾ, ਤੇ ਬਠਿੰਡੇ ਦੇ ਨਾਲ ਹੀ ਹੈ ਸਾਡਾ ਪਿੰਡ ਜਿਹੜਾ 7 ਕਿਲੋਮੀਟਰ ਦੂਰੀ ਤੇ ਆ। ਜੇ ਕਿਸੇ ਭੈਣ ਨੇ ਆ ਕੇ ਕੱਪੜੇ ਸਿਲਾਈ ਕਰਾਉਣੇ ਤਾਂ ਆ ਕੇ ਵੀ ਸਿਲਾਈ ਕਰਾ ਸਕਦੇ ਹੋ। ਬਾਕੀ ਜਿਹੜੀਆਂ ਭੈਣਾਂ ਨੇ ਫੋਨ ਤੇ ਆਰਡਰ ਵਗੈਰਾ ਦੇਣਾ ਹੁੰਦਾ ਕੁੜਤੇ ਪਜਾਮੇ ਦੇ, ਪੈਂਟਾਂ ਸ਼ਰਟਾਂ ਹਨਾ ਭਰਾਵਾਂ ਵਾਸਤੇ, ਤਾਂ ਉਹ ਫੋਨ ਤੇ ਵੀ ਲਿਖਵਾ ਸਕਦੇ ਹੋ। ਅੱਜ ਜਿਹੜਾ ਆਪਾਂ ਟੌਪਿਕ ਲੈਤਾ ਉਹ ਜੈਂਟਸ ਸ਼ਰਟ ਦਾ ਗਾ, ਕਿਵੇਂ ਕਿਵੇਂ ਕੱਟਣੀ ਹੈ, ਕੀ ਕੀ ਨਾਪ ਹੈ ਇਹਦਾ। ਆਜੋ ਇੱਕ ਵਾਰੀ ਮੈਂ ਤੁਹਾਨੂੰ ਨਾਪ ਤੋਂ ਜਾਣੂ ਕਰਾ ਦਿਆਂ ਵੀ ਕਿੰਨਾ ਕਿੰਨਾ ਨਾਪ ਹੈ ਇਸ ਭਰਾ ਦਾ। ਹਾਂ, ਲੰਬਾਈ ਜਿਹੜੀ ਉਹ 26.5 ਆ, ਬਾਂਹ 24.5 ਆ, ਕਫ 9 ਇੰਚ ਆ, ਤੀਰਾ 6.75 ਯਾਨੀ ਕਿ 17 ਤੋਂ ਘੱਟ ਆ, ਛਾਤੀ ਪੂਰੀ ਪੂਰੀ 34.5 ਆ ਤੇ ਕਮਰ ਹੈਗੀ 37 ਤਿਆਰ। ਇਸੇ ਤਰ੍ਹਾਂ ਹੀ ਹਿੱਪ ਆ ਜਿਹੜੀ ਉਹ 40 ਆ, ਠੀਕ ਆ ਜੀ। ਤੇ ਕਾਲਰ ਜਿਹੜਾ ਉਹ ਇੱਥੇ ਮੈਂ ਲਿਖਿਆ ਨਹੀਂ, ਉਹ ਹੈਗਾ 15 ਇੰਚ। 15 ਇੰਚ ਕਾਲਰ ਦੇ ਹਿਸਾਬ ਨਾਲ ਫਿਰ ਆਪਾਂ ਗਲਾ ਕੱਟਣਾ ਹੁੰਦਾ ਨਾ, ਤਾਂ ਕਾਲਰ ਵੀ ਆਪਾਂ ਨੂੰ ਜ਼ਰੂਰੀ ਆ। ਛਾਤੀ ਮੈਂ ਤੁਹਾਨੂੰ ਦੁਬਾਰੇ ਫਿਰ ਦੱਸਦਾ, ਇੱਥੋਂ ਨਾ ਕੱਸ ਕੇ ਮਿਣਨੀ ਹੁੰਦੀ ਆ, ਜਦੋਂ ਪੂਰੀ ਪੂਰੀ ਛਾਤੀ ਤਾਂ ਕੱਸ ਕੇ, ਠੀਕ ਆ। ਬਾਕੀ ਜਿਹੜੀਆਂ ਭੈਣਾਂ ਨੂੰ ਨਾਪ ਲੈਣ ਦੇ ਵਿੱਚ ਕੋਈ ਦਿੱਕਤ ਆਉਂਦੀ ਆ ਉਹ ਮੈਨੂੰ ਜ਼ਰੂਰ ਦੱਸਿਆ ਕਰੋ, ਤਾਂ ਕਿ ਆਪਾਂ ਨਾਪ ਦੀ ਵੀਡੀਓ ਦੁਬਾਰੇ ਅਪਲੋਡ ਕਰ ਦਿਆ ਕਰੀਏ, ਹਨਾ। ਤੇ ਬਾਕੀ ਜਿਹੜੀਆਂ ਭੈਣਾਂ ਨਵੀਆਂ ਹੁੰਦੀਆਂ ਚੈਨਲ ਤੇ, ਉਹ ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਨੂੰ ਵਜਾ ਕੇ ਆਲ ਵਾਲੇ ਬਟਨ ਤੇ ਸੈੱਟ ਕਰ ਲਿਆ ਕਰੋ, ਤਾਂ ਕਿ ਜਦੋਂ ਵੀ ਆਪਾਂ ਕੋਈ ਸਿਲਾਈ ਦੀ ਵੀਡੀਓ ਜਾਂ ਕਟਾਈ ਦੀ ਵੀਡੀਓ ਪਾਉਣੇ ਆ, ਤੁਹਾਡੇ ਕੋਲ ਨਾਲ ਦੀ ਨਾਲ ਨੋਟੀਫਿਕੇਸ਼ਨ ਆ ਜਾਇਆ ਕਰੇ। ਤੇ ਜਿਹੜੀਆਂ ਭੈਣਾਂ ਨੂੰ ਚੈਨਲ ਸਬਸਕ੍ਰਾਈਬ ਕਰਨ ਦੇ ਵਿੱਚ ਦਿੱਕਤ ਆਉਂਦੀ ਆ, ਉਹ ਆਪਣਾ ਗਰੁੱਪ ਬਣਿਆ ਹੋਇਆ ਹੈਗਾ ਬੀਬੀਆਂ ਭੈਣਾਂ ਦਾ। ਤੁਸੀਂ ਮੈਨੂੰ WhatsApp ਤੇ ਨੀਚੇ ਮੇਰਾ ਨੰਬਰ ਜਿਹੜਾ ਚੱਲੀ ਜਾਂਦਾ ਉਹ ਤੇ ਲਿਖ ਕੇ ਭੇਜ ਦਿਆ ਕਰੋ, ਭਾਵੇਂ ਬੋਲ ਕੇ ਭੇਜ ਦਿਆ ਕਰੋ, ਬਈ ਸਾਡਾ ਨੰਬਰ ਗਰੁੱਪ ਦੇ ਵਿੱਚ ਐਡ ਕਰ ਲਓ, ਅਸੀਂ ਸਿਲਾਈ ਤੇ ਕਟਾਈ ਸਿੱਖਣੀ ਆ। ਬਿਲਕੁਲ ਫ੍ਰੀ ਸੇਵਾ, ਕੋਈ ਵੀ ਪੈਸਾ ਨਹੀਂ ਸਿਲਾਈ ਸਿਖਾਉਣ ਦਾ, ਠੀਕ ਹੈ ਜੀ। ਤਾਂ ਚੈੱਕ ਵਾਲੀ ਸ਼ਰਟ ਆ ਆਪਣੇ ਕੋਲੇ। ਆਪਾਂ ਸਭ ਤੋਂ ਪਹਿਲਾਂ ਕੀ ਦੇਖਣਾ ਵੀ ਚੈੱਕ ਆਪਣੇ ਸਹੀ ਆ। ਦੇਖੋ ਨੇੜੇ ਕਰਕੇ ਦਿਖਾਓ ਕੈਮਰਾ। ਆਹ ਲਾਈਨਾਂ ਨਾ ਆਪਾਂ ਨੂੰ ਇੱਕ ਦੂਜੇ ਨਾਲ ਮਿਲਣੀਆਂ ਚਾਹੀਦੀਆਂ ਇਸ ਤਰ੍ਹਾਂ, ਠੀਕ ਆ। ਆਹ ਜ਼ਰੂਰੀ ਹੁੰਦੀਆਂ। ਕੰਨੀ ਮੈਂ ਇਹਦੀ ਕੱਟਤੀ, ਸਭ ਤੋਂ ਪਹਿਲਾਂ ਇਹਦੀ ਕੰਨੀ ਹੁੰਦੀ ਹੈ। ਸਭ ਤੋਂ ਪਹਿਲਾਂ ਕਿੱਥੋਂ ਸ਼ੁਰੂ ਕਰਨਾ? ਕੱਪੜਾ ਮਿਣਨਾ, ਨੰਬਰ 2 ਤੇ ਕੰਨੀ ਕੱਟਣੀ ਆ। ਕੱਪੜਾ ਭਿਉਣਾ ਵੀ ਆ, 12 ਘੰਟੇ ਭਿਉਂ ਕੇ ਰੱਖਣਾ। ਕੱਪੜਾ ਸੂਤੀ ਹੁੰਦਾ ਜਿਹੜਾ ਸ਼ਰਟਾਂ ਦਾ, ਜਿਹੜਾ ਸਿੰਥੈਟਿਕ ਹੁੰਦਾ ਉਹ ਨਹੀਂ ਲੋੜ ਹੁੰਦੀ। ਜਿਹੜਾ ਸੂਤੀ ਕੱਪੜਾ ਹੁੰਦਾ ਉਹ ਘੱਟੋ ਘੱਟ ਵੀ 10 ਘੰਟੇ ਭਿਉਂ ਕੇ ਰੱਖਣਾ, ਭਾਵੇਂ ਕੁੜਤੇ ਪਜਾਮੇ ਦਾ ਭਾਵੇਂ ਸ਼ਰਟ ਦਾ ਕੱਪੜਾ, ਲਾਜ਼ਮੀ 10 ਘੰਟੇ, ਠੀਕ ਆ। ਤਹਿ ਖੋਲ੍ਹ ਕੇ ਭਿਉਣਾ, ਤਹਿ ਮਾਰੀ ਮਰਾਈ ਨਹੀਂ ਭਿਉਣਾ ਹੈਗਾ। ਕਈ ਭੈਣਾਂ ਦੇ ਕਮੈਂਟ ਆਉਂਦੇ ਬਈ ਤਹਿ ਮਾਰ ਕੇ ਭਿਉਣਾ ਕਿ ਖੋਲ੍ਹ ਕੇ ਭਿਉਣਾ। ਭਾਵੇਂ ਫੁੱਲ ਵੈਲ ਦੀ ਪੱਗ ਆ ਉਹ ਵੀ ਤਹਿ ਖੋਲ੍ਹ ਕੇ ਭਿਉਣੀ ਆਪਾਂ ਨੇ, ਤੇ ਭਾਵੇਂ ਆਪਣੀ ਕੋਈ ਵੀ ਆ, ਹਨਾ। ਤਾਂ ਸਭ ਤੋਂ ਪਹਿਲਾਂ ਆਪਾਂ ਕੀ ਕਰਨਾ, ਕੱਪੜਾ ਜਿਹੜਾ 160 ਆ ਉਹ ਸ਼ਰਟ ਦਾ, ਇੱਥੋਂ ਆਪਾਂ ਇਹਦਾ ਕਾਣ ਕੱਢਾਂਗੇ, ਠੀਕ ਆ ਜੀ। ਹਾਂ, ਇਸ ਤਰ੍ਹਾਂ ਕਾਣ ਕੱਢ ਲਾਂਗੇ ਨਾ। ਲਓ ਜੀ, ਦਿਸ ਰਿਹਾ ਨਾ ਨਿਸ਼ਾਨ। ਹੁਣ ਜਿਹੜੀ ਲੰਬਾਈ ਹੈ ਇਸ ਭਰਾ ਦੀ ਉਹ 26.5 ਇੰਚ ਆ। ਯੂ ਕੱਟ ਆ ਨੀਚੇ ਤੋਂ ਸ਼ਰਟ ਜਿਹੜੀ ਇਸ ਤਰ੍ਹਾਂ ਹੁੰਦੀ, ਕਟਾਮ ਬਣਿਆ ਹੁੰਦਾ ਗਾ, ਤਾਂ 1.5 ਇੰਚ ਵੱਧ ਹੁੰਦੀ ਉਹ ਲੰਬਾਈ ਤੋਂ। 26.5, 27.5 ਤੇ 28। ਜੇ ਥੱਲਿਓਂ ਸਿੱਧੀ ਮੋੜਨੀ ਹੋ ਐਂ ਵੀ 1 ਇੰਚ ਥੱਲਿਓਂ ਮੁੜੀ ਹੁੰਦੀ ਸਿੱਧੀ ਬਿਲਕੁਲ ਗੋਲ, ਹਨਾ, ਤਾਂ ਉਹਦੇ 2 ਇੰਚ ਵੱਧ ਰੱਖਣਾ ਹੁੰਦਾ ਆਪਣੇ। ਇਹ ਚੀਜ਼ ਦਾ ਧਿਆਨ ਰੱਖਣਾ। ਜਿਵੇਂ 26.5 ਉਹ 28.5 ਰੱਖਣੀ ਸੀ, ਇਹ ਆਪਾਂ ਪੂਰੀ ਪੂਰੀ 28 ਰੱਖੀ ਆ।
ਲਓ ਜੀ, ਹੁਣ ਆਪਾਂ ਇਸ ਨੂੰ ਡੱਬੀ ਦੇ ਹਿਸਾਬ ਨਾਲ ਚੱਲਣਾ, ਆਪਾਂ ਚੱਲਣਾ ਕਾਨ ਦੇ ਹਿਸਾਬ ਨਾਲ, ਸਕੇਲ ਦੇ ਹਿਸਾਬ ਨਾਲ, ਠੀਕ ਆ। ਕਈ ਵਾਰ ਡੱਬੀ ਦੇ ਹਿਸਾਬ ਨਾਲ ਆਪਾਂ ਚੱਲਾਂਗੇ ਤਾਂ ਫਿਰ ਗਲਤ ਹੋ ਜਾ। ਦੇਖੋ ਆਹ ਲਾਈਨ ਕਿੱਧਰ ਨੂੰ ਚਲੀ ਗਈ ਹੈ ਨਾ, ਆਪਾਂ ਇਸ ਨਿਸ਼ਾਨ ਦੇ ਹਿਸਾਬ ਨਾਲ ਚੱਲਣਾ, ਇਹ ਚੀਜ਼ ਦਾ ਲਾਜ਼ਮੀ ਧਿਆਨ ਰੱਖਣਾ ਗਾ। ਜਿਹੜੀ ਹਿੱਪ ਆ ਉਹ 40 ਆ, ਮੈਂ ਤੁਹਾਨੂੰ ਦੁਬਾਰਾ ਦੱਸ ਦਿਆਂ, 10 ਚੌਕਾ ਹੁੰਦੇ ਆ 40, ਤੇ 40 ਇੰਚ ਨੂੰ ਤਿਆਰ ਆ ਜਿਹੜੀ ਸ਼ਰਟ। ਤੇ ਹੁਣ ਆਪਾਂ ਇਹਦੇ ਵਿੱਚ 2.5 ਇੰਚ ਪਾਵਾਂਗੇ, 2 ਇੰਚ ਫੱਟੀ ਦਾ ਹੋ ਗਿਆ ਜਿਹੜੀ ਮੂਹਰੇ ਮੁੜੂਗੀ, ਤੇ ਅੱਧਾ ਇੰਚ ਜਿਹੜਾ ਪਾ ਆ ਰਹੇ ਆ ਵੱਧ ਉਹ ਸਿਲਾਈ ਦਾ ਹੋ ਗਿਆ, ਯਾਨੀ ਕਿ ਟੋਟਲ ਕਿੰਨਾ ਹੋ ਗਿਆ 12.5 ਇੰਚ। ਆਹ ਆਪਾਂ ਲਾ ਲਿਆ 12.5 ਤੇ ਨਿਸ਼ਾਨ, ਇੱਥੋਂ ਵੀ ਲਾਵਾਂਗੇ 12.5 ਤੇ, ਠੀਕ ਆ। ਇੱਕ ਨਿਸ਼ਾਨ ਆਪਾਂ ਇੱਥੇ ਲਾਵਾਂਗੇ 12.5 ਤੇ, ਲਗਭਗ ਉੱਤੋਂ ਛੱਡ ਕੇ 8 ਇੰਚ, ਤੇ ਜਿਹੜਾ ਥੱਲੇ ਨੂੰ ਮੋਢੇ ਦਾ ਲਾਉਣਾ ਨਿਸ਼ਾਨ ਉਹ ਆਪਾਂ ਲਾਵਾਂਗੇ 8 ਇੰਚ ਤੇ। ਇਹ ਸਾਰਿਆਂ ਵੱਖਰਾ ਵੱਖਰਾ ਹੁੰਦਾ, ਜੇ ਕਿਸੇ ਦੀ ਛਾਤੀ 36 ਆ ਉਹਦੇ 8.5 ਲੱਗੂਗਾ, ਠੀਕ ਆ। ਇੱਥੋਂ 2 ਇੰਚ ਤੇ ਨਿਸ਼ਾਨ ਲਾਵਾਂਗੇ ਆਪਾਂ, ਇੱਥੋਂ ਵੀ 2 ਤੇ ਲਾਵਾਂਗੇ ਫੱਟੀ ਦਾ, ਠੀਕ ਆ। ਤੀਰਾ ਜਿਹੜਾ ਹੈਗਾ ਉਹ ਹੈਗਾ 6.75, ਯਾਨੀ ਕਿ 17 ਤੋਂ ਘੱਟ, ਆਪਾਂ ਆਹ ਕਰ ਲਿਆ 6.75। ਲਓ ਜੀ, ਤੇ ਜਿਹੜੀ ਢਲਾਨ ਦੇਣੀ ਆਪਾਂ ਨੇ ਉਹ 2 ਇੰਚ ਦੇਵਾਂਗੇ ਇਹਦੀ, ਕਿਉਂਕਿ ਇਸ ਭਰਾ ਦੇ ਜਿਹੜੇ ਮੋਢੇ ਨਾ, ਆਹ ਸ਼ੋਲਡਰ ਜਿਹਨੂੰ ਆਪਾਂ ਕਹਿ ਦਿੰਦੇ ਆ, ਉਹ ਥੋੜ੍ਹੇ ਡਿੱਗਵੇਂ ਆ, ਡਾਊਨ ਆ, ਯਾਨੀ ਕਿ ਆਹ ਚੀਜ਼ ਜਿੰਨਾ ਮੋਢੇ ਖੜਵੇਂ ਹੁੰਦੇ ਆ ਉਹਨੇ 1.5 ਇੰਚ ਬਹੁਤ ਹੁੰਦਾ ਗਾ। ਤੇ ਇਸ ਜਗ੍ਹਾ ਤੋਂ ਕਿੰਨਾ ਰੱਖਣਾ ਆਪਾਂ ਫਰੰਟ ਜਿਹੜਾ ਉਹ ਰੱਖਣਾ ਹੈਗਾ ਆਪਾਂ ਨੇ 7.5, ਤੇ ਆਪਾਂ ਇੱਥੋਂ ਕਿੰਨਾ ਰੱਖਾਂਗੇ 8 ਇੰਚ, ਅੱਧਾ ਇੰਚ ਵੱਧ, 7.5 ਫਰੰਟ ਇਹਨਾਂ ਤਿਆਰ ਆ, ਇਸ ਫੱਟੀ ਤੋਂ ਲੈ ਕੇ ਇੰਨਾ ਆਪਾਂ ਕਿੰਨਾ ਰੱਖ ਲਿਆ 8 ਇੰਚ। ਹੁਣ ਮੈਂ ਸਾਰੇ ਨਿਸ਼ਾਨ ਚੱਕੂੰਗਾ। ਲਓ ਜੀ, ਬਾਕੀ ਜੇ ਕਿਸੇ ਵੀ ਚੀਜ਼ ਦੀ ਨਹੀਂ ਸਮਝ ਆਉਂਦੀ ਤਾਂ ਤੁਸੀਂ ਫੋਨ ਕਰਕੇ ਪੁੱਛ ਸਕਦੇ ਹੋ, YouTube ਵਾਲੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਕਮੈਂਟ ਵੀ ਕਰ ਸਕਦੇ ਹੋ, ਹਨਾ। ਫੋਨ ਜੇ ਕਿਸੇ ਭੈਣ ਨੇ ਕਰਨਾ ਸ਼ਾਮ ਨੂੰ 8 ਵਜੇ ਤੋਂ ਬਾਅਦ ਫੋਨ ਲਾ ਲਿਆ ਕਰੋ ਭੈਣ ਬਣ ਕੇ। WhatsApp 'ਤੇ ਮੈਸੇਜ ਤੁਸੀਂ ਜਿੰਨੇ ਮਰਜ਼ੀ ਭੇਜ ਦਿਆ ਕਰੋ, ਉਹਦੀ ਨਹੀਂ ਕੋਈ ਦਿੱਕਤ ਆਉਂਦੀ, ਹਨਾ ਭਾਈ। ਆ ਲਓ, ਬਾਕੀ ਵੀਡੀਓ ਵਧੀਆ ਲੱਗਦੀ ਆ ਲਾਜ਼ਮੀ ਸ਼ੇਅਰ ਕਰਿਆ ਕਰੋ, ਆਪਣੇ ਸਟੇਟਸ ਵੀ ਲਾਇਆ ਕਰੋ ਤਾਂ ਕਿ ਹੋਰਾਂ ਭੈਣਾਂ ਤੇ ਭਰਾਵਾਂ ਨੂੰ ਜਾਣਕਾਰੀ ਮਿਲ ਸਕੇ, ਹਨਾ। ਜਿਹੜੇ ਭਰਾ ਜੁੜੇ ਹੋਏ ਆ ਚੈਨਲ 'ਤੇ ਉਹ ਵੀ ਕੋਈ ਸੁਝਾਅ ਦੇਣਾ ਹੁੰਦਾ ਸੁਝਾਅ ਵੀ ਦੇ ਸਕਦੇ ਹੋ, ਹਨਾ। ਲਓ ਜੀ, ਬਾਕੀ ਜਿਹੜੇ ਭਰਾ ਕੱਪੜੇ ਦਾ ਕੰਮ ਨਾਲ ਸ਼ੁਰੂ ਕਰਨਾ ਚਾਹੁੰਦੇ ਆ, ਜਿਵੇਂ ਆਪਣੇ ਕੱਪੜਾ ਸ਼ੁਰੂ ਕੀਤਾ ਹੋਇਆ, ਤਾਂ ਇੱਕ ਵਾਰੀ ਫੋਨ 'ਤੇ ਜ਼ਰੂਰ ਲੈ ਲਿਆ ਕਰੋ, ਹਨਾ। ਕਾਹਲੀ ਨਹੀਂ ਕਰਨੀ, ਫੋਨ 'ਤੇ ਗੱਲਬਾਤ ਕਰਕੇ ਬਈ ਕੀ ਹਿਸਾਬ ਕਿਤਾਬ ਆ, ਕੀ ਬਚਤ ਆ, ਕਿੰਨੇ ਪੈਸੇ ਲੱਗਣਗੇ, ਲਾਜ਼ਮੀ ਪੁੱਛ ਕੇ ਫਿਰ ਹੀ ਕੰਮ ਸ਼ੁਰੂ ਕਰਨ ਦਾ ਫਾਇਦਾ ਹੁੰਦਾ, ਹਨਾ। ਦੇਖੋ ਦੇਖੀ ਨਹੀਂ, ਫਿਰ ਬਾਅਦ ਦੇ ਵਿੱਚ ਆਪਾਂ ਨੂੰ ਪਹਿਲਾਂ ਕੱਪੜਾ ਪਾਉਣ ਦੀ ਕਾਹਲ ਹੁੰਦੀ ਹੈ, ਫਿਰ ਬਾਅਦ 'ਚ ਖਹਿੜਾ ਛਡਾਉਣ ਦੀ ਕਾਹਲ ਹੋ ਜਾਂਦੀ ਛੇਤੀ, ਕਿਉਂਕਿ ਕੋਈ ਵੀ ਕੰਮ ਚੱਲਣ 'ਤੇ ਟਾਈਮ ਲੱਗਦਾ ਹੀ ਲੱਗਦਾ ਗਾ। ਲਓ, ਇੱਥੋਂ ਆਪਾਂ ਪੂਰਾ ਧਿਆਨ ਦੇ ਨਾਲ ਗੋਲਾਈ ਬਣਾਵਾਂਗੇ, ਇੱਥੋਂ ਸਿੱਧਾ ਬਿਲਕੁਲ। ਦੁਬਾਰੇ ਫਿਰ ਤੁਹਾਨੂੰ ਜਾਣਕਾਰੀ ਵਾਸਤੇ ਦੱਸ ਦਿਆਂ ਵੀ ਕੰਨੀ ਆਪਾਂ ਇਹਦੀ ਕੱਢਤੀ, ਜਿਹੜੀ ਕੰਨੀ ਸ਼ਰਟ ਦੀ ਮੈਂ ਪਹਿਲੀ ਲਾਤੀ ਸਾਰੀ ਲੰਮੀ ਦੀ, ਠੀਕ ਆ। ਹੁਣ ਜਿਹੜਾ ਕਲਰ ਆ ਉਹ 15, ਇੱਥੋਂ ਆਪਾਂ 2.1 ਰੱਖਣਾ ਫੱਟੀ ਨੂੰ, ਕਿੰਨਾ 2.1।
ਇੱਥੋਂ ਲਓ ਜੀ, 2.1 ਜਿੱਥੇ ਹੋ ਜੂ ਨਾ ਉੱਥੇ ਆਪਾਂ ਨੇ ਆਹ ਲਓ, ਠੀਕ ਆ। ਐਸ ਰੂਟ ਕਿੰਨਾ ਰੱਖਾਂਗੇ? ਜਿਵੇਂ 15 ਕਾਲਰ ਦਾ ਆਪਾਂ ਕਿੰਨਾ ਰੱਖਾਂਗੇ? 2.25। ਥੱਲੇ ਨੂੰ ਕਿੰਨਾ ਰੱਖਾਂਗੇ? 3 ਇੰਚ। ਤੇ ਆਹ ਵਾਲਾ ਜਿਹੜੀ ਸ਼ੇਪ ਦੇਣੀ ਆਪਾਂ ਇਸ ਤਰ੍ਹਾਂ ਦੇਣੀ ਆ, ਤਿਰਛੀ, ਇੱਥੋਂ ਬਿਲਕੁਲ ਐਵੇਂ। ਜੇ ਆਪਾਂ ਗੋਲਾਈ ਦੇਤੀ ਤਾਂ ਬਾਅਦ ਦੇ ਵਿੱਚ ਦਿੱਕਤ ਬਹੁਤ ਜ਼ਿਆਦਾ ਆਊਗੀ। ਪੂਰਾ ਧਿਆਨ ਦੇਣਾ, ਵੀਡੀਓ ਭਾਵੇਂ ਦੋ ਵਾਰੀ ਦੇਖ ਲਿਆ ਕਰੋ, ਪਰ ਗਲਤ ਨਹੀਂ ਕੱਟਣਾ ਗਾ, ਠੀਕ ਆ। ਲਓ ਜੀ, ਹੁਣ ਆਪਣੇ ਫਰੰਟ ਪੱਲੇ ਕੱਟੇ ਗਏ ਨਾ, ਹੁਣ ਆਪਾਂ ਇਹਨੂੰ ਸਾਈਡ ਤੇ ਰੱਖ ਲਾਂਗੇ, ਇਹਦੀ ਬੈਕ ਕੱਟਾਂਗੇ ਨਾਲੋਂ ਹੀ। ਵੱਡੇ ਪਣੇ ਸ਼ਰਟ ਆ, ਮੈਂ ਤੁਹਾਨੂੰ ਦੁਬਾਰੇ ਫੇਰ ਦੱਸ ਦਿਆਂ, ਜੇ ਆਪਣੇ ਕੋਲ ਛੋਟੇ ਪਣੇ ਦੀ ਆਉਂਦੀ ਸ਼ਰਟ ਤਾਂ ਤੁਸੀਂ ਭੈਣ ਨੂੰ ਦੱਸ ਦਿਆ ਕਰੋ ਬਾਈ ਛੋਟੇ ਪਣੇ ਸ਼ਰਟ ਕਿਵੇਂ ਕੱਟਣੀ ਆਪਾਂ ਉਹਦੀ ਵੀਡੀਓ, ਜੇ ਮੇਰੇ ਕੋਲ ਕੱਪੜਾ ਆ ਗਿਆ ਉਹਦੀ ਵੀਡੀਓ ਪਾ ਦੂੰਗਾ। ਬਾਅਦ ਤੁਸੀਂ ਕਮੈਂਟ ਕਰਿਆ ਕਰੋ ਹਨਾ, ਤਾਂ ਕਿ ਮੈਨੂੰ ਪਤਾ ਲੱਗ ਸਕੇ ਵੀ ਤੁਸੀਂ ਕੁੜਤੇ ਪਜਾਮੇ ਦੇ ਸ਼ਰਟਾਂ ਸਿੱਖਣ ਦੇ ਚਾਹਵਾਨ ਹੋ ਜਾਂ ਇਕੱਲੇ ਲੇਡੀ ਸੂਟ ਦੀ ਸਿੱਖਣ ਦੇ ਚਾਹਵਾਨ ਹੋ, ਹਨਾ, ਤਾਂ ਕਿ ਫਿਰ ਆਪਾਂ ਵੱਧ ਜਿਹੜੀ ਵੀਡੀਓ ਹੁੰਦੀਆਂ ਕੁੜਤੇ ਪਜਾਮੇ ਦੀਆਂ ਸ਼ਰਟਾਂ ਪੈਂਟਾਂ ਦੀਆਂ ਹੁੰਦੀਆਂ। ਜੇ ਕਿਸੇ ਭੈਣ ਨੇ ਪੈਂਟ ਸਿੱਖਣੀ ਆ ਉਹਦੀ ਵੀ ਆਪਾਂ ਇਹਦੀ ਵੀਡੀਓ ਪਾ ਦਿਆਂਗੇ, ਪੈਂਟ ਵੀ ਤੁਸੀਂ ਸਿੱਖ ਸਕਦੇ ਹੋ ਕਟਾਈ, ਹਨਾ। ਲਓ ਜੀ, ਇਹ ਆਪਾਂ ਇੱਕ ਵਾਰ ਨਾ 11 ਇੰਚ ਰੱਖਿਆ, ਆਪਾਂ ਨੂੰ ਚਾਹੀਦਾ 10.5 ਸੀ, ਪਰ ਆਪਾਂ ਇਹਨੂੰ 11 ਇੰਚ ਰੱਖਣਾ। ਜਿੰਨਾ ਚਾਹੀਦਾ ਹੋਵੇ ਉਦੋਂ ਅੱਧਾ ਇੰਚ 0.1 ਵੱਧ ਰੱਖ ਲਿਆ ਕਰੋ, ਕਈ ਵਾਰੀ ਵੱਧ ਦੀ ਲੋੜ ਪੈਂਦੀ ਆਪਾਂ ਨੂੰ, ਹਨਾ। ਪੂਰਾ ਸਮਝ ਕੇ ਚੰਗੀ ਤਰ੍ਹਾਂ ਉਸ ਤੋਂ ਬਾਅਦ ਕੈਂਚੀ ਚੱਕਣੀ ਆ। ਆਹ ਲਓ, ਜਿਵੇਂ ਆਪਾਂ ਉਧਰ ਲਾਈਨਾਂ ਮਿਲਾਂਗੇ ਨਾ, ਇਹਦੀ ਵੀ ਲਾਈਨਾਂ ਉਵੇਂ ਮਿਲਾਉਣਾ। ਭਾਵੇਂ ਮਾੜਾ ਮੋਟਾ ਕੱਪੜਾ ਵੱਧ ਖਰਾਬ ਹੋ ਜੂ ਤਾਂ ਉਹਦਾ ਕੋਈ ਦਿੱਕਤ ਨਹੀਂ, ਲਾਈਨਾਂ ਲਾਜ਼ਮੀ ਮਿਲਾਉਣੀਆਂ। ਹਲੋ, ਇਹਨੂੰ ਆਪਾਂ 2 ਇੰਚ ਇੱਕ ਸੂਤ ਇਹਨੂੰ ਮੋੜਾਂਗੇ ਇਸ ਤਰ੍ਹਾਂ, ਠੀਕ ਹੈ ਜੀ। 2 ਇੰਚ ਉੱਤੇ ਇੱਕ ਸੂਤ, ਲਓ 2 ਇੰਚ ਇੱਕ ਸੂਤ, 2 ਇੰਚ ਇੱਕ ਸੂਤ ਤੇ 2 ਇੰਚ ਇੱਕ ਸੂਤ, ਐ ਸਾਰਾ ਚੈੱਕ ਕਰ ਲਿਆ ਕਰੋ। 5-4 ਮਿੰਟ ਵੱਧ ਲੱਗ ਜਾਣਗੇ, ਉਹਦੀ ਦਿੱਕਤ ਕੋਈ ਨਹੀਂ, ਪਰ ਕੱਪੜਾ ਉਨਾ ਹੀ ਵਧੀਆ ਬਣੂਗਾ, ਹਨਾ। ਲਓ ਜੀ, ਇੱਥੋਂ ਕਿੰਨਾ ਲਾਵਾਂਗੇ ਆਪਾਂ? 1.25 ਇੰਚ। ਤੇ ਤੀਰਾ ਕਿੰਨਾ? 17.75, ਆਪਾਂ ਰੱਖਾਂਗੇ 7.75 ਇੰਚ। ਲਓ, ਇਸ ਨਿਸ਼ਾਨ ਨੂੰ ਆਪਾਂ ਨੇ ਇੱਥੇ ਆ ਕੇ ਖਤਮ ਕਰਨਾ। ਹੁਣ ਆਪਾਂ ਇਹਦੇ ਨਾਲ ਨਾਲ ਦੀ ਕੱਟਣਾ, ਇੱਥੋਂ ਕਿੱਥੋਂ ਕੱਟਣਾ ਹੈਗਾ, ਬਿਲਕੁਲ ਨਾਲ ਨਾਲ ਦੀ। ਲਓ, ਨੇੜੇ ਕਰਕੇ ਦਿਖਾ ਦਿਓ ਕੈਮਰਾ ਨਾ। ਹਾਂ, ਬਾਕੀ ਕੋਈ ਕੈਮਰੇ ਦੇ ਵਿੱਚ ਦਿੱਕਤ ਆਉਂਦੀ ਹੁੰਦੀ ਹੈ ਦਿਖਾਉਣ ਦੇ ਵਿੱਚ, ਹਨਾ, ਜਾਂ ਕੋਈ ਟੇਢਾ ਮੇਢਾ ਕੈਮਰਾ ਲੱਗਿਆ ਹੁੰਦਾ, ਤੁਸੀਂ ਦੱਸ ਦਿਆ ਕਰੋ, ਸੰਗਿਆ ਨਾ ਕਰੋ। ਜਿੰਨਾ ਚਿਰ ਤੁਸੀਂ ਦੱਸਦੇ ਨਹੀਂ ਸਾਨੂੰ ਪਤਾ ਨਹੀਂ ਲੱਗਦਾ, ਹਨਾ, ਕਿਉਂਕਿ ਤੁਸੀਂ ਹੋਰ ਐਂਗਲ ਨਾਲ ਦੇਖਣਾ, ਮੈਂ ਇੱਧਰੋਂ ਆਪਦੇ ਹਿਸਾਬ ਨਾਲ ਦੇਖਣਾ ਹੁੰਦਾ ਗਾ। ਤੁਸੀਂ ਸਿੱਖਣਾ ਗਾ, ਹਨਾ, ਮੈਂ ਤਾਂ ਇੱਧਰ ਆਪਦਾ ਕੱਟ ਰਿਹਾ ਗਾ। ਤੁਹਾਨੂੰ ਕਿਤੇ ਵੀ ਦਿੱਕਤ ਆਉਂਦੀ ਬਈ ਕੈਮਰਾ ਤੁਸੀਂ ਇੱਧਰੋਂ ਲਾ ਲਿਆ ਕਰੋ ਜਾਂ ਐਂ, ਫਿਰ ਉਹ ਚੀਜ਼ ਦਾ ਮੈਨੂੰ ਸੌਖਾ ਪਤਾ ਲੱਗ ਜਾਂਦਾ। ਟੱਕ ਆਪਾਂ ਵਿਚਾਲੇ ਤਾਂ ਲਾਇਆ, ਤੀਰਾ ਲਾਵਾਂਗੇ ਨਾ ਇੱਥੇ। ਹੁਣ ਆਪਾਂ ਆਹ ਪਾਸਾ ਆਪਦੇ ਮੂਹਰੇ ਕਰ ਲਾਂਗੇ ਐਵੇਂ।
ਕੱਟ ਕਿੰਨੇ ਇੰਚ ਤੇ ਪਾਉਣਾ ਗਾ? ਜੇ ਤਾਂ ਕੋਈ ਜ਼ਿਆਦਾ ਕਹਿੰਦਾ 2 ਤੇ, ਫਿਰ ਤਾਂ 2 ਤੇ ਪਾਉਣਾ, ਨਹੀਂ ਤਾਂ ਤੁਸੀਂ 1.75 ਇੰਚ ਤੇ ਬਹੁਤ ਹੁੰਦਾ ਕੱਟ, ਹਨਾ। ਤੇ ਇੱਥੋਂ ਬੈਕ ਦਾ ਤੇ ਇਹਦਾ ਵਿਚਾਲਾ ਕਰ ਲਿਆ ਕਰੋ, 5.1 ਬਣ ਗਿਆ ਇਹਦਾ ਵਿਚਾਲਾ। ਆ ਲਓ, ਇੱਥੋਂ ਮੈਂ ਚਾਕ ਦੇ ਨਾਲ ਨਿਸ਼ਾਨ ਲਾਉਂਗਾ, ਲਾਲ ਦੇ ਨਾਲ। ਦੋਨੇ ਪਾਸੇ ਵਾਲਾ ਚਾਕ ਲੈ ਲਿਆ ਕਰੋ, ਇੱਧਰੋਂ ਨੀਲਾ, ਇੱਧਰੋਂ ਨੀਲਾ, ਇੱਧਰੋਂ ਗੁਲਾਬੀ ਜਿਹਾ, ਤਾਂ ਕਿਤੇ ਆਹ ਨਿਸ਼ਾਨ ਲਾਉਣਾ, ਕਿਤੇ ਆਹ ਨਿਸ਼ਾਨ ਲਾਉਣਾ, ਹਨਾ। ਲਓ ਜੀ, ਹੁਣ ਜਿਵੇਂ ਵਿਚਾਲੋਂ ਸ਼ਰਟ ਹੈਗੀ ਆਪਣੀ 37 ਤਿਆਰ, ਇੱਥੋਂ ਆਪਣੇ ਕੋਲ ਕਿੰਨੀ ਹੈ ਇਹ? 42, ਆਪਾਂ ਰੱਖਣੀ 37 ਤੇ ਇੱਕ 38। ਆਹ ਇੱਥੋਂ ਇਹਦੀ ਸ਼ੇਪ ਦੇਵਾਂਗੇ ਆਪਾਂ ਐਂ ਕਰਕੇ, ਫੱਟੀ ਵੀ ਲਾ ਸਕਦੇ ਹਾਂ ਆਪਾਂ ਦੂਜੀ, ਜਿਹੜੀ ਕਿ ਕੁੜਤੇ ਸਾਈਡ ਤੇ ਲਾਉਣੀ ਹੁੰਦੀ। ਕੱਲ੍ਹ ਵੀ ਮੈਂ ਸ਼ਰਟ ਦੀ ਵੀਡੀਓ ਬਣਾ ਰਿਹਾ ਸੀ, ਪਰ ਉਹਦੇ ਵਿੱਚ ਨਾ ਆਵਾਜ਼ ਕੱਟੀ ਗਈ, ਫਿਰ ਮੈਂ ਪਹਿਲੇ ਚੈੱਕ ਕਰ ਲਈ ਸੀ, ਫਿਰ ਵੀਡੀਓ ਅਪਲੋਡ ਨਹੀਂ ਕੀਤੀ ਉਹ। ਤਾਂ ਜਿਹੜੇ ਭਰਾ ਦੇ ਪੇਟ ਜਮ੍ਹਾਂ ਹੀ ਨਹੀਂ ਹੁੰਦਾ, ਅੰਦਰ ਨੂੰ ਹੁੰਦਾ, ਹਨਾ, ਛਾਤੀ ਬਾਹਰ ਨੂੰ ਹੁੰਦੀ ਆ, ਉਹਨਾਂ ਦੇ ਬੈਕ ਤੇ ਇੱਥੇ ਪਲੇਟਾਂ ਪਾ ਲਿਆ ਕਰੋ 13 ਇੰਚ ਲੰਮੀਆਂ, ਠੀਕ ਆ। ਗਾਹਕ ਨੂੰ ਪੁੱਛ ਕੇ ਵੀ ਬਾਈ ਪਲੇਟਾਂ ਪਾ ਦਈਏ, ਤਾਂ ਕਿ ਜਿਹੜਾ ਸ਼ਰਟ ਟੰਗਣ ਤੋਂ ਬਾਅਦ ਲਿਫਾਫਾ ਨਾ ਬਣੇ, ਬਿਲਕੁਲ ਸਹੀ ਆਊਗੀ ਉਹ ਸ਼ਰਟ। ਜਿੰਨਾ ਭਰਾਵਾਂ ਦਾ ਪੇਟ ਬਾਹਲਾ ਅੰਦਰ ਨੂੰ ਹੁੰਦਾ, ਉਹਨਾਂ ਦੇ ਪਲੇਟਾਂ ਪਾਉਣੀਆਂ ਪੈਂਦੀਆਂ ਤਾਂ ਕਿ ਫਿਟਿੰਗ ਸਹੀ ਬਣਦੀ ਉਹਨਾਂ ਦੀ। ਆ ਲਓ, ਹੁਣ ਆਪਣਾ ਫਰੰਟ ਵੀ ਕੱਟਿਆ ਗਿਆ ਤੇ ਬੈਕ ਵੀ ਕੱਟੇਗੀ। ਹੁਣ ਆਪਾਂ ਇਹਨੂੰ ਸਾਈਡ 'ਤੇ ਰੱਖ ਲਾਂਗੇ। ਇੱਥੋਂ ਆਹ ਪੀਸ ਕੱਟ ਕੇ ਨਾ ਆਪਾਂ ਸਿੱਧਾ ਕਰਾਂਗੇ ਬਿਲਕੁਲ। ਆ ਲਓ, ਇਹਨੂੰ ਸਾਈਡ 'ਤੇ ਰੱਖ ਲਾਂਗੇ। ਜੇ ਆਪਾਂ ਤੀਰਾ ਕੱਟਣਾ ਤਾਂ ਤੀਰਾ। ਹੁਣ ਇਹਦੀ ਬਾਂਹ ਇੱਥੋਂ ਬਿਲਕੁਲ ਸਿੱਧੀ ਬਾਂਹ ਕੱਟਣੀ ਆ। ਜਿਹੜੀਆਂ ਭੈਣਾਂ ਨਵੀਆਂ ਹੁੰਦੀਆਂ, ਪੁਰਾਣੀਆਂ ਨੂੰ ਪਤਾ ਹਨਾ ਲਗਭਗ, ਜਾਂ ਕੋਈ ਮੇਰਾ ਭਰਾ ਨਵਾਂ ਹੁੰਦਾ ਚੈਨਲ 'ਤੇ ਹਨਾ, ਤਾਂ ਕੀ ਕਰਦੇ ਕਈ ਭਰਾ ਜਾਂ ਭੈਣਾਂ ਇਸ ਤਰ੍ਹਾਂ ਬਾਂਹ ਕੱਟਦੇ ਆ। ਟੇਢੀ ਕਰਕੇ ਨਹੀਂ ਕੱਟਣੀ ਬਾਂਹ, ਬਾਂਹ ਆਪਾਂ ਹਮੇਸ਼ਾ ਸਿੱਧੀ ਕੱਟਣੀ ਹੈ। ਜੇ ਕੱਪੜਾ ਆਪਣੇ ਕੋਲ ਹੈਗਾ ਪੂਰਾ ਹਨਾ, ਕੋਈ ਮਜਬੂਰੀ ਹੋਵੇ ਫਿਰ ਆਪਾਂ ਨੂੰ ਟੇਢੀ ਕਰਨੀ ਪੈਂਦੀ ਹੈ, ਨਹੀਂ ਤਾਂ ਬਿਲਕੁਲ ਸਿੱਧੀ ਰੱਖਣੀ ਹੈ ਬਾਂਹ। ਲਓ ਜੀ, ਇੱਕ ਵਾਰੀ ਆਪਾਂ ਇਹ 'ਤੇ ਪ੍ਰੈਸ ਮਾਰਾਂਗੇ ਚੰਗੀ ਤਰ੍ਹਾਂ। ਜਿੰਨਾ ਤੁਸੀਂ ਕੱਟਣ ਵੇਲੇ ਪ੍ਰੈਸ ਮਾਰਨੀ ਹੈ, ਉਦੋਂ ਵੱਧ ਜਾ ਕੇ ਬਣਾਉਣ ਵੇਲੇ ਪ੍ਰੈਸ ਮਾਰਨੀ ਹੈ, ਤਾਂ ਕਿ ਸਫਾਈ ਵੱਧ ਤੋਂ ਵੱਧ ਆਵੇ, ਹੈ ਨਾ। ਲਓ ਜੀ, ਹੁਣ ਜਿੰਨੀ ਛਾਤੀ ਹੋਵੇ ਉਹਦਾ ਅੱਧ ਕਰ ਲਿਆ ਕਰੋ। ਜਿਵੇਂ ਇਸ ਭਰਾ ਦੀ ਛਾਤੀ 34 ਹੈ, 34 ਦਾ ਅੱਧ ਕਿੰਨਾ ਹੁੰਦਾ? 17 ਤੇ 2 19, 19 ਇੰਚ ਮੋਢਾ ਬਣੂਗਾ ਇਸ ਨੂੰ। ਲਓ ਜੀ, ਯਾਨੀ ਕਿ 9.5। ਜਿੰਨੀ ਛਾਤੀ ਹੋਵੇ ਉਹਦਾ ਅੱਧ ਕਰਕੇ, ਜਿਵੇਂ ਇਸ ਭਰਾ ਦੀ ਛਾਤੀ 34 ਹੈ, 34 ਦਾ ਅੱਧ ਕਿੰਨਾ ਹੋਊਗਾ? 17, 17 ਤੇ 2 ਕਿੰਨੇ ਹੁੰਦੇ ਆ? 19, ਯਾਨੀ ਕਿ 9.5। 9.5 ਦੇ ਵਿੱਚ ਆਪਾਂ ਹੋਰ ਕੋਈ ਮਾਰਜਨ ਨਹੀਂ ਪਾਉਣਾ ਉਸ ਤੋਂ ਵੱਧ, ਵੀ ਕਿਤੇ ਕਹਿ ਦੋ ਸਲਾਂਗਾਂ ਦਾ ਹੋਰ ਆਪਾਂ 9.5 ਤੇ 10 ਕਰ ਲਿਆ, ਫਿਰ ਆਹ ਚੀਜ਼ ਲੌਂਕਣ ਲੱਗ ਜੂਗੀ। 9.5 ਬਿਲਕੁਲ ਪਰਫੈਕਟ ਆਊਗਾ, ਸਹੀ ਆਊਗਾ। ਲਓ ਦੁਬਾਰੇ ਫਿਰ ਆਪਾਂ 9.5, ਠੀਕ ਆ। ਤੇ ਆਹ ਢਲਾਣ ਕਿੰਨੀ ਦੇਣੀ ਆਪਾਂ ਨੇ? 4 ਇੰਚ। 4 ਇੰਚ ਢਲਾਣ ਬਹੁਤ ਆ। ਜੇ ਕੋਈ ਬੱਚਾ ਛੋਟਾ ਤਾਂ ਆਪਾਂ ਉਹਦੇ 3, 3.5 ਦੇ ਸਕਦੇ ਹਾਂ ਲਗਭਗ, ਨਹੀਂ ਤਾਂ ਦੂਜਿਆਂ ਦੇ 4 ਹੀ ਹੁੰਦੀ ਹੈ। ਇੱਥੋਂ ਆਪਾਂ ਜਿਹੜੀ ਬਾਂਹ ਦੀ ਲੰਬਾਈ ਆ ਉਹ 24.5 ਆ, ਆਪਾਂ ਕਿੰਨੀ ਰੱਖਾਂਗੇ? 23.5 ਇੰਚ।
ਲਓ ਜੀ, ਬਾਂਹ ਦੀ ਮੂਹਰੀ ਅੱਗੋਂ ਕਿੰਨੀ ਰੱਖਣੀ ਆ? 5.5 ਇੰਚ। ਇੱਥੋਂ 5.5 ਰੱਖਾਂਗੇ ਤੇ ਕੂਹਣੀ ਕਿੰਨੀ ਆ? 12.5। ਆਪਾਂ ਕਿੰਨੀ ਰੱਖਾਂਗੇ? 13.5। ਠੀਕ ਆ। ਇੱਥੋਂ ਸ਼ੇਪ ਦੇਵਾਂਗੇ 2 ਇੰਚ ਛੱਡ ਕੇ ਨਾ ਇਸ ਤਰ੍ਹਾਂ। ਲਓ ਜੀ, ਆ ਜਦੋਂ ਆਪਾਂ ਧਿਆਨ ਰੱਖਣਾ ਨਿਸ਼ਾਨ ਬਿਲਕੁਲ ਸਿੱਧਾ ਲਾ ਕੇ ਨਾ, ਆਹ ਹੁਣ ਜਿਹੜਾ ਮੈਂ ਨੀਲਾ ਚਾਕ ਲਾਊਂਗਾ ਉਹ ਸਹੀ ਹੈ ਨਿਸ਼ਾਨ, ਐਂ ਡਾਊਨ ਕਰ ਦੇਣਾ। ਕੁੜਤਿਆਂ ਦੇ ਵੀ, ਸ਼ਰਟਾਂ ਦੇ ਵੀ ਆਹ ਚੀਜ਼ ਲਾਜ਼ਮੀ ਡਾਊਨ ਰੱਖਣੀ ਇੱਥੋਂ, ਠੀਕ ਆ। ਸਿੱਧਾ ਨਹੀਂ ਕੱਟਣਾ, ਥੋੜ੍ਹਾ ਥੱਲੇ ਉਤਾਰ ਕੇ ਤੁਹਾਨੂੰ ਕੱਟ ਕੇ ਵੀ ਦਿਖਾ ਦਿੰਦਾ, ਠੀਕ ਆ ਜੀ। ਇੱਥੋਂ ਬਿਲਕੁਲ ਨਾਲ ਨਾਲ ਦੀ ਚਾਕ ਦੇ ਇੱਥੋਂ ਆਪਾਂ ਜਿੰਨਾ ਕੁ ਸਿਉਣ ਦੇ ਵਿੱਚ ਦਬਾਊਗਾ ਨਾ ਕੱਪੜਾ, ਉਹਦਾ ਛੱਡ ਦੇਣਾ। ਆਹ ਚੀਜ਼ ਸਿਉਣ 'ਚ ਆਊਗੀ। ਜਿਹੜੀਆਂ ਫੱਟੀਆਂ ਉਹ 5.75 ਜਾਂ 6 ਇੰਚ ਲੰਬਾਈ ਦੇ ਵਿੱਚ ਦੋ ਲੜ ਚੱਕਾਂਗੇ। ਆਹ ਅੱਧਾ ਇੰਚ ਦੀ ਇੱਥੋਂ ਛਾਂਟ ਪਾਉਣੀ ਹੁੰਦੀ ਮੂਹਰਲੇ ਦੋ ਲੜਾਂ 'ਤੇ, ਤਾਂ ਕਿ ਫਰੰਟ ਸਾਫ਼ ਸਾਫ਼ ਰਹੇ। ਇਹ ਇਸ ਤਰ੍ਹਾਂ ਇੱਥੇ ਆ ਕੇ ਖਤਮ ਕਰ ਦੇਣੀ ਆਪਾਂ ਇਹ ਵੀ। ਇੱਕ ਟੱਕ ਇੱਥੇ ਲਾਵਾਂਗੇ ਆਪਾਂ, ਇੱਕ ਇੱਥੇ ਲਾਵਾਂਗੇ, ਠੀਕ ਆ। ਬਾਹਾਂ ਵੀ ਕੱਟੀਆਂ ਗਈਆਂ ਆਪਣੀਆਂ। ਹੁਣ ਰਹਿ ਗਿਆ ਆਪਣਾ ਤੀਰਾ। ਜੇਕਰ ਸਮਝ ਆਉਂਦੀ ਆ ਸ਼ੇਅਰ ਵੀ ਕਰਿਆ ਕਰੋ, ਲਾਈਕ ਦਾ ਬਟਨ ਹੁੰਦਾ ਨਾਲ, ਲਾਈਕ ਲਾਜ਼ਮੀ ਕਰਿਆ ਕਰੋ ਭੈਣ ਬਣ ਕੇ ਨਾ, 1 ਮਿੰਟ ਲੱਗਦਾ, ਚੱਲਦੀ ਚੱਲਦੀ ਵੀਡੀਓ ਸ਼ੇਅਰ ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਹੈ ਨਾ, ਤਾਂ ਕਿ ਹੋਰਾਂ ਭੈਣਾਂ ਕੋਲ ਵੀ ਜਾਣਕਾਰੀ ਜਾ ਸਕੇ। ਜਿਹੜਾ ਕੋਈ ਮੇਰਾ ਭਰਾ ਵੀਡੀਓ ਦੇਖਦਾ ਉਹ ਭਰਾ ਵੀ ਜ਼ਰੂਰ ਸ਼ੇਅਰ ਕਰਿਆ ਕਰੋ ਵੀਡੀਓ। ਹੋਰਾਂ ਭਰਾਵਾਂ ਨੂੰ ਕਈ ਵਾਰੀ ਚੀਜ਼ ਦੀ ਲੋੜ ਹੁੰਦੀ ਹੈ, ਕਈ ਵਾਰੀ ਕੋਈ ਐਵੇਂ ਹੁੰਦਾ ਵੀ ਕਿਸੇ ਨੇ ਸਾਲ ਲਾ ਕੇ ਹਟ ਗਿਆ ਕੋਈ, ਹੈ ਨਾ, ਤਾਂ ਫਿਰ ਪੂਰਾ ਕੰਮ ਨਹੀਂ ਸਿੱਖਿਆ ਹੁੰਦਾ, ਨਾਲੇ ਉਹਦੇ ਵਿੱਚ ਗਾਹਕ ਦਾ ਵੀ ਨੁਕਸਾਨ ਆ ਅਤੇ ਉਸ ਭਰਾ ਦਾ ਤਾਂ ਹੈਗਾ ਹੀ ਹੈਗਾ, ਹੈ ਨਾ। ਜਦੋਂ ਆਪਾਂ ਗਲਤ ਕੱਪੜੇ ਸਿਉਂਵਾਂਗੇ ਫਿਰ ਨੁਕਸਾਨ ਵੀ ਹੁੰਦਾ ਗਾ, ਗਾਹਕ ਦੁਬਾਰੇ ਨਹੀਂ ਆਉਂਦਾ, ਨਾਲੇ ਗਾਹਕ ਦੇ ਕੱਪੜੇ ਮਹਿੰਗੇ ਹੁੰਦੇ, ਖਰਾਬ ਹੋ ਜਾਂਦੇ ਆ। ਤੇ ਜਿਹੜੇ ਭਰਾ ਕੋਈ ਅੱਧ ਸਿੱਖਿਆ ਕੰਮ, ਉਹ ਲਾਜ਼ਮੀ ਵੀਡੀਓ ਸ਼ੇਅਰ ਕਰਿਆ ਕਰੋ ਤਾਂ ਕਿ ਹੋਰਾਂ ਭਰਾਵਾਂ ਨੂੰ ਉਹ ਚੀਜ਼ ਦੀ ਜਾਣਕਾਰੀ ਮਿਲ ਸਕੇ। ਲਓ ਜੀ, ਹੁਣ ਆਪਾਂ ਜਿਹੜਾ ਤੀਰਾ ਉਹ 2 ਇੰਚ ਵੱਧ ਰੱਖਾਂਗੇ, 17.75, 17.75, 19.75, ਤਾਂ ਕਿ ਕਾਨ ਵਗੈਰਾ ਕਈ ਵਾਰੀ ਹੁੰਦਾ ਮਾੜਾ ਮੋਟਾ, ਤਾਂ ਆਪਣਾ ਬਿਲਕੁਲ ਸੈੱਟ ਬੈਠ ਜੂ। ਇੱਕ ਵਾਰੀ ਫਿਰ ਆਪਾਂ ਸੈੱਟ ਕਰਕੇ ਮਾਰਨਾ ਚੰਗੀ ਤਰ੍ਹਾਂ ਪ੍ਰੈਸ, ਤਾਂ ਕਿ ਕੱਟਣ 'ਚ ਵੀ ਬਿਲਕੁਲ ਸੈੱਟ ਬੈਠੇ।
ਹੁਣ 17.75 ਤੀਰਾ ਆਪਣਾ ਤਿਆਰ। ਆਪਾਂ ਕਿੰਨਾ ਰੱਖਾਂਗੇ? 18.75। ਇੱਧਰੋਂ 8.75, ਸਾਈਡ ਤੋਂ ਕਿੰਨਾ ਰੱਖਾਂਗੇ? 4। ਇੱਥੋਂ ਕਿੰਨਾ ਰੱਖਣਾ? 5। ਇੱਥੋਂ ਕਿੰਨਾ ਰੱਖਣਾ? 2.75 ਇੰਚ। 15 ਕਾਲਰ ਦੇ 2.75 ਰੱਖਣਾ, ਜੇ ਕਾਲਰ ਵਧੂਗਾ ਤਾਂ ਉਵੇਂ ਉਵੇਂ ਆਪਾਂ ਵਧਾਈ ਜਾਣਾ। ਇੱਥੋਂ ਕਿੰਨਾ ਰੱਖਾਂਗੇ? 3.5। ਠੀਕ ਆ ਜੀ। ਲਓ, ਇੱਕ ਟੱਕ ਵਿਚਾਲੇ ਲਾਵਾਂਗੇ ਆਪਾਂ ਤੀਰਾ ਜਿੱਥੇ ਲੱਗੂਗਾ। 1.5 ਕੁ ਸੂਤ ਇੱਧਰੋਂ ਆਪਾਂ ਚੱਕਣਾ ਲਾਜ਼ਮੀ, ਸਾਰਿਆਂ ਹੀ ਚੱਕਦੇ ਹੁੰਦੇ ਉਹ। ਹਾਂ, ਇੱਥੋਂ ਆਪਾਂ ਨੇ ਕੁੰਡਾ ਕੱਟ ਦੇਣਾ ਉਸੇ ਤਰ੍ਹਾਂ। ਲਓ ਜੀ, ਹੁਣ ਆਪਾਂ ਇਹਨੂੰ ਚੈੱਕ ਕਰਨਾ ਜਿਵੇਂ ਸਾਰੇ ਚੈੱਕ ਕਰਦੇ ਹੁੰਦੇ ਆ ਵੀ ਸਹੀ ਬੈਠੂਗਾ ਜਾਂ ਨਹੀਂ ਬਹਿੰਦਾ, ਹਨਾ? ਕਿਵੇਂ ਚੈੱਕ ਕਰਨਾ? ਲਓ ਜੀ, ਪਹਿਲਾਂ ਇਹਨੂੰ ਚੰਗੀ ਤਰ੍ਹਾਂ ਆਪਾਂ ਨੇ ਸਹੀ ਕਰ ਲੈਣਾ, ਮਾੜਾ ਜਿਹਾ ਫਰਕ ਨਹੀਂ ਚਾਹੀਦਾ ਇੱਕ ਸੂਤ ਦਾ ਵੀ। ਇੱਧਰੋਂ ਇਸ ਤਰ੍ਹਾਂ ਆਹ ਚੀਜ਼ ਨਾ ਇੱਥੋਂ ਚੰਗੀ ਤਰ੍ਹਾਂ ਸਹੀ ਕਰ ਲੈਣਾ, ਇੱਧਰੋਂ ਇਸ ਤਰ੍ਹਾਂ। ਹਾਂ, ਠੀਕ ਹੈ ਜੀ। ਇਸੇ ਤਰ੍ਹਾਂ ਹੀ ਆਪਾਂ ਨੇ ਇੱਥੋਂ ਆਹ ਚੀਜ਼ ਹੋ ਗਈ। ਹੁਣ ਆਪਾਂ ਇੱਥੋਂ ਮੋੜ ਕੇ ਦੇਖਾਂਗੇ ਵੀ ਕਿੰਨਾ ਕੁ ਵਾਧਾ ਕਿਹੜਾ ਲੜ। ਆਹ ਦੇਖੋ ਤੁਹਾਡੇ ਸਾਹਮਣੇ ਹੀ ਹੈਗਾ, ਇੰਨਾ ਵੱਧ ਗਿਆ ਨਾ। ਆਹ ਚੀਜ਼ ਵੱਧ ਗਈ ਇੱਧਰੋਂ, ਤਾਂ ਉੱਧਰੋਂ ਆਹ ਚੀਜ਼ ਵੱਧ ਗਈ ਫਰੰਟ ਦੀ। ਪਹਿਲਾਂ ਆਪਾਂ ਇੱਧਰੋਂ ਚੈੱਕ ਕਰ ਲਈਏ, ਚਾਰੇ ਲੜ ਸਹੀ ਆ, ਸਹੀ ਆ। ਹੁਣ ਆਪਾਂ ਤੁਹਾਨੂੰ ਪ੍ਰੈਸ ਮਾਰ ਕੇ ਨਿਸ਼ਾਨ ਲਾ ਕੇ ਦਿਖਾਊਂਗਾ ਕਿੰਨਾ ਕਿੰਨਾ ਵੱਧ ਰਿਹਾ, ਕਿਹੜੇ ਕਿਹੜੇ। ਉਹ ਆਪਣੀ ਹੁਣੀ ਛਾਂਟ ਪਈ, ਨਹੀਂ ਤਾਂ ਕੀ ਹੋਣਾ ਸੀਗਾ, ਬਣਨ ਤੋਂ ਬਾਅਦ ਇੱਥੇ ਵਲ ਪੈਣੇ ਸੀ। ਜਿਹੜਾ ਆਪਾਂ ਹੁਣ ਕੱਪੜਾ ਕੱਢ ਦਾਂਗੇ ਇੰਨਾ, ਹੁਣ ਬਾਅਦ ਦੇ ਵਿੱਚ ਫਰੰਟ ਜਿਹੜਾ ਤਾਂ ਸਾਫ਼ ਸਾਫ਼ ਰਹੂਗਾ, ਇੱਧਰੋਂ ਇੰਨਾ ਤੇ ਇੱਧਰੋਂ ਇੰਨਾ। ਠੀਕ ਆ। ਆਹ ਦੇਖੋ, ਇੱਥੋਂ ਆਪਾਂ ਇਹਨੂੰ ਚੱਕ ਦਾਂਗੇ ਇਸ ਤਰ੍ਹਾਂ। ਹਾਂ, ਇੱਥੋਂ ਸਹੀ ਹੋ ਗਿਆ ਨਾ ਆਪਣਾ। ਜਦੋਂ ਸ਼ਰਟ ਬਣ ਗਈ ਬਿਲਕੁਲ ਫਰੰਟ ਐ ਸਾਫ਼ ਸਾਫ਼ ਹੋ, ਜਿਵੇਂ ਜਰਾਬ ਨਹੀਂ ਫਿੱਟ ਫਿੱਟ ਬੈਠਦੀ, ਉਵੇਂ ਸਰੀਰ 'ਤੇ ਸ਼ਰਟ ਫਿੱਟ ਫਿੱਟ ਬੈਠੂ, ਬਿਲਕੁਲ ਸਹੀ ਆਊਗੀ। ਤੇ ਆਹ ਲਓ, ਇਸੇ ਤਰ੍ਹਾਂ ਹੀ ਆਪਾਂ ਇੱਧਰੋਂ ਇਹਨੂੰ ਚੱਕ ਦਾਂਗੇ। ਲਓ ਜੀ, ਇੰਨੀ ਬਰੀਕੀ ਦੇ ਵਿੱਚ ਨਹੀਂ ਕੋਈ ਜਾਂਦਾ ਜਿੰਨੀ ਆਪਣੀ ਬਰੀਕੀ ਦੇ ਵਿੱਚ ਜਾਂਦੇ ਹਾਂ, ਕਿਉਂਕਿ ਮੈਂ ਤੁਹਾਨੂੰ ਵਾਰ-ਵਾਰ ਇਹੀ ਦੱਸਦਾ ਵੀ ਮੈਂ ਆਮ ਜ਼ਿਮੀਂਦਾਰ ਘਰਾਣੇ ਦੇ ਵਿੱਚੋਂ ਹਾਂ। ਮੈਨੂੰ ਇਸ ਕੰਮ ਦਾ ਸ਼ੌਂਕ ਸੀ, ਮੈਂ ਸਿੱਖਿਆ ਇਹ, ਅਤੇ ਅੱਜ ਵੀ ਮੈਂ ਸ਼ੌਂਕ ਰੱਖਦਾ ਅੱਗੇ ਅੱਗੇ ਹੋਰ ਸਿੱਖਣ ਦਾ, ਕਿਉਂਕਿ ਜੇ ਮੇਰੇ ਕੋਲ ਕੁਛ ਹੋਊਗਾ ਫਿਰ ਹੀ ਮੈਂ ਤੁਹਾਨੂੰ ਸਿਖਾ ਸਕੂੰਗਾ। ਤਾਂ ਵਧੀਆ ਅੱਗੇ ਵੀਡੀਓ ਸ਼ੇਅਰ ਕਰਿਆ ਕਰੋ। ਜੇ ਕਿਸੇ ਚੀਜ਼ ਦੀ ਨਹੀਂ ਸਮਝ ਆਉਂਦੀ, ਮੈਂ ਵਾਰ-ਵਾਰ ਕਹਿਣਾ ਹੁੰਦਾ ਵੀ ਗਲਤ ਕੱਟਣ ਦੇ ਨਾਲੋਂ ਇੱਕ ਵਾਰੀ ਉਹਨੂੰ ਹੋਲਡ ਕਰ ਦਿਆ ਕਰੋ, WhatsApp 'ਤੇ ਮੈਸੇਜ ਭੇਜ ਦਿਆ ਕਰੋ। ਨਹੀਂ ਫੋਨ ਚੱਕਿਆ ਤਾਂ ਕਿਸੇ ਭੈਣ ਦਾ ਗੁੱਸਾ ਨਹੀਂ ਕਰਨਾ। ਸ਼ਾਮ ਨੂੰ ਗੱਲ ਹੋਈ ਜਾਂਦੀ 8 ਵਜੇ ਤੋਂ ਬਾਅਦ, ਹੈ ਨਾ? ਤੁਸੀਂ ਸ਼ਾਮ ਨੂੰ 8 ਵਜੇ ਤੋਂ ਬਾਅਦ ਫੋਨ ਲਾ ਸਕਦੇ ਹੋ, ਕੋਈ ਦਿੱਕਤ ਨਹੀਂ। ਬਾਕੀ ਜਿਹੜੀਆਂ ਭੈਣਾਂ ਨੇ ਕੋਈ ਦੁਸ਼ਹਿਰੇ 'ਤੇ ਕਿਸੇ ਨੂੰ ਰੋਟੀ ਖਵਾਉਣੀ ਹੈ ਨਾ, ਜਾਂ ਦੀਵਾਲੀ ਵਾਲੇ ਸੂਟਾਂ ਦੀ ਕੋਈ ਰੋਟੀ ਖਵਾਉਣੀ ਹੁੰਦੀ ਹੈ, ਭਾਵੇਂ ਲੇਡੀਜ਼ ਆ ਭਾਵੇਂ ਜੈਂਟਸ, ਉਹ ਕੱਪੜੇ ਟਾਈਮ ਸਿਰ ਦਿਓ ਤਾਂ ਕਿ ਟਾਈਮ ਸਿਰ ਬਣ ਸਕਣ। ਤੇ ਜਿਹੜੀਆਂ ਭੈਣਾਂ ਨੂੰ ਕੋਈ ਪੈਸਿਆਂ ਦੀ ਦਿੱਕਤ ਆ, ਉਹ ਪੇਮੈਂਟ ਵੀ ਦੀਵਾਲੀ ਵੇਲੇ ਕਰ ਸਕਦੇ ਹੋ, ਉਹਦੀ ਨਹੀਂ ਕੋਈ ਦਿੱਕਤ, ਪਰ ਟਾਈਮ ਸਿਰ ਦਿਓ, ਕਿਉਂਕਿ ਪਰਸੋਂ ਤੋਂ ਬਾਅਦ ਸ਼ਰਾਧ ਖਤਮ ਹੋਣ ਤੋਂ ਬਾਅਦ ਬਹੁਤ ਜ਼ਿਆਦਾ ਭੀੜ ਹੋ ਜਾਊਗੀ, ਫਿਰ ਵਾਰੀ ਨਹੀਂ ਆਉਣੀ, ਫਿਰ ਗੁੱਸਾ ਕਰਦੇ ਹੋ, ਹੈ ਨਾ। ਉਹਦੇ ਵਿੱਚ ਸਾਡੀ ਗਲਤੀ ਕੋਈ ਨਹੀਂ। ਮੈਂ ਵਾਰ-ਵਾਰ ਮੈਸੇਜ ਵੀ ਕਰ ਰਿਹਾ ਜਿਹੜੇ ਭਰਾ ਪੱਕੇ ਆਉਂਦੇ ਆ, ਪੁਰਾਣੇ ਜਾਂ ਜਿਹੜੇ ਕੋਈ ਨਵੇਂ ਲੱਗੇ ਆ, ਵੀ ਟਾਈਮ ਸਿਰ ਕੱਪੜੇ ਦਿਓ ਤਾਂ ਕਿ ਟਾਈਮ ਸਿਰ ਬਣ ਸਕਣ। ਜਿਵੇਂ ਕੁੜਤੇ ਪਜਾਮਿਆਂ ਦਾ, ਪੈਂਟਾਂ ਸ਼ਰਟਾਂ ਦਾ, ਪੱਗਾਂ ਦਾ, ਉਹ ਆਪਣੇ ਕੋਲ ਕੱਪੜਾ ਹੁੰਦਾ, ਤੁਸੀਂ ਘਰੋਂ ਵੀ ਭੇਜ ਸਕਦੇ ਹੋ, ਪਰ ਟਾਈਮ ਸਿਰ ਦਿਓ। ਵਾਰ-ਵਾਰ ਮੈਂ ਇਹੀ ਕਹਿਣਾ, ਕਿਉਂਕਿ ਕੱਪੜੇ ਧੋਣੇ ਹੀ ਪੈਂਦੇ ਆ, ਫਿਰ ਸੁਕਾਉਣੇ ਹੀ ਪੈਂਦੇ ਆ, ਫਿਰ ਪ੍ਰੈਸ ਵੀ ਮਾਰਨੀ ਪੈਂਦੀ, ਫਿਰ ਕੱਟੇ ਜਾਂਦੇ ਆ, ਤਾਂ ਕਿ ਟਾਈਮ ਹੁੰਦਾ ਥੋੜ੍ਹਾ ਹੀ, ਟਾਈਮ ਸਿਰ ਦਿਓ ਤਾਂ ਕਿ ਟਾਈਮ ਸਿਰ ਬਣ ਸਕਣ। ਆਉਣ ਤੋਂ ਪਹਿਲਾਂ ਫੋਨ ਲਾਜ਼ਮੀ ਕਰਨਾ, ਠੀਕ ਹੈ ਜੀ। ਜਿਹੜੀਆਂ ਭੈਣਾਂ ਨਵੀਆਂ ਹੁੰਦੀਆਂ, ਨਹੀਂ ਪਤਾ ਕਿੱਥੇ ਆ ਦੁਕਾਨ, ਪਿੰਡ ਸਿਵੀਆਂ ਬੁਢਲਾਡੇ ਵਾਲੇ ਰੋਡ ਤੇ ਪਹਿਲੀ ਦੁਕਾਨ ਆ, ਬਠਿੰਡੇ ਤੋਂ 7 ਕਿਲੋਮੀਟਰ ਦੂਰ, ਬੁਢਲਾਡੇ ਵਾਲੇ ਤੋਂ 4 ਕਿਲੋਮੀਟਰ ਦੂਰ, ਬਹਿਮਨ ਦੀਵਾਨੇ ਤੋਂ 6 ਕਿਲੋਮੀਟਰ ਦੂਰ, ਦਿਉਣ ਪਿੰਡ ਇੱਥੋਂ 3.5-4 ਕਿਲੋਮੀਟਰ ਦੂਰੀ ਤੇ ਆ। ਬਾਕੀ ਫੋਨ ਤੇ ਸੰਪਰਕ ਕਰਕੇ ਆ ਜਾਇਆ ਕਰੋ, ਨਹੀਂ ਦੁਕਾਨ ਤੇ ਆਉਂਦੀ ਤਾਂ, ਠੀਕ ਹੈ ਜੀ। ਬਾਕੀ ਮਿਲਦੇ ਆ ਜਲਦੀ ਨਵੀਂ ਵੀਡੀਓ ਲੈ ਕੇ। ਧੰਨਵਾਦ, ਸਤਿ ਸ੍ਰੀ ਅਕਾਲ।